ਤੁਹਾਡਾ Brar family channel ਤੇ ਫਿਰ ਤੋਂ ਸਵਾਗਤ ਹੈ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਜਿਵੇਂ ਕਿ ਤੁਹਾਨੂੰ ਦੱਸਿਆ ਹੀ ਸੀ, ਆਪਣੀ ਕੱਸੀ ਖਾਲੀ ਪਈ ਆ, ਇਸ ਲਈ ਆਪਾਂ ਆਪਣੀਆਂ ਸਬਜ਼ੀਆਂ ਨੂੰ ਪਾਣੀ ਪਾਉਣ ਲਈ ਆਪਣੇ ਬਰਤਨ ਭਰ ਕੇ ਲੈ ਕੇ ਜਾਵਾਂਗੇ ਕੱਸੀ ਤੱਕ। ਉੱਥੇ ਆਪਾਂ ਫਿਰ ਪਾਣੀ ਪਾਵਾਂਗੇ। ਚਲੋ ਵਿਖਾਉਣੇ ਆਪਾਂ ਅੱਗੇ। ਪਹਿਲਾਂ ਆਪਾਂ ਬਰਤਨ ਭਰ ਲਈਏ, ਬਰਤਨ ਭਰ ਕੇ ਅੱਗੇ ਗੱਲ ਕਰਦੇ ਹਾਂ। ਇੰਨੇ ਸਾਰੇ ਬਰਤਨ ਆਪਾਂ ਗੱਡੀ 'ਚ ਪਾ ਕੇ ਲਿਜਾਵਾਂਗੇ। ਉਹ ਦੇਖੋ ਜੀ, ਇਹ ਮੇਰਾ ਡੈਡੀ ਆ, ਇਹ ਗੱਡੀ ਲਈ ਆਉਂਦਾ। ਇਹਦੇ ਮੂਹਰੇ ਆਪਾਂ ਹੁਣ ਜੋੜਾਂਗੇ ਟਰੈਕਟਰ, ਉਹ ਤੋਂ ਬਾਅਦ 'ਚ ਚੱਲਾਂਗੇ ਖੇਤ। ਇੱਥੇ ਜੀ ਅੱਗੇ ਅੱਗੇ ਚਲੋ ਜੀ, ਆਪਾਂ ਭਾਂ ਬਰਤਨ ਆਪਾਂ ਰੱਖ ਲਏ ਹੈਗੇ ਰੇਹੜੀ ਦੇ ਵਿੱਚ। ਹੁਣ ਮੇਰਾ ਡੈਡੀ ਲਿਆਉਂਦਾ ਟਰੈਕਟਰ। ਆਹ ਲਿਆ ਟਰੈਕਟਰ ਮੇਰਾ ਡੈਡੀ। ਇਹ ਤੋਂ ਅੱਗੇ ਹੁਣ ਆਪਾਂ ਰੇਹੜੀ ਪਾਉਣੇ ਆ, ਫਿਰ ਚੱਲਦੇ ਆ ਖੇਤ। ਚਲੋ ਜੀ, ਰੇਹੜੀ ਪਾ ਲਈਏ। ਰੇਹੜੀ ਪਾ ਲਈ ਆ। ਚਲੋ ਹੁਣ ਆਪਾਂ ਤੁਰ ਪਏ ਆ ਘਰੋਂ। ਚਲੋ ਅੱਗੇ ਮਿਲਦੇ ਆ ਤੁਹਾਡੇ ਨਾਲ, ਬਣੇ ਰਹੋ ਜੀ ਸਾਡੀ ਵੀਡੀਓ ਤੇ। ਚਲੋ ਜੀ, ਆਪਾਂ ਅਗਲੇ ਘਰੇ ਰੋਕ ਲਿਆ। ਇੱਥੋਂ ਆਪਾਂ ਇੱਕ ਪਾਣੀ ਦਾ ਕੈਨ ਭਰਨਾ ਸੀ, ਉਹ ਚੱਕ ਲਿਆ ਆਪਾਂ ਪਾਣੀ ਦਾ can ਹੀ। ਚਲੋ ਹੁਣ ਆਪਾਂ ਪਹੁੰਚ ਗਏ ਖੇਤ। ਇੱਥੇ ਪਾਉਣੇ ਆਪਾਂ ਸਬਜ਼ੀਆਂ ਨੂੰ ਪਾਣੀ, ਉਹ ਵੀ ਵਿਖਾਉਣੇ ਆ ਤੁਹਾਡੇ ਨਾਲ, ਸ਼ੇਅਰ ਕਰਦੇ ਆ। ਚਲੋ ਜੀ, ਆਪਾਂ ਕੱਸੀ ਦੇ ਨਾਲ ਲਾ ਕੇ ਟਰੈਕਟਰ ਠੱਲ ਲਿਆ। ਹੁਣ ਆਪਾਂ ਅੱਗੇ ਜਾ ਕੇ ਤੁਹਾਨੂੰ ਵਿਖਾਉਣੇ ਆ। ਆਪਣੀ ਕੱਸੀ ਸਾਫ਼ ਕਰ ਗਏ ਆ ਤੇ ਕੱਸੀ ਦੀ ਮਿੱਟੀ ਆ ਜਿਹੜੀ ਆਪਣੀ ਪਰਡੀ ਤੇ ਸਿੱਟ ਕੇ ਆਪਾਂ ਲੰਘਣਾ ਔਖਾ ਹੋ ਜਾਊਗਾ ਹੁਣ। ਉਹ ਦੇਖੋ, ਕੱਸੀ ਤਾਂ ਸਾਫ਼ ਕਰ ਗਿਆ ਵਿੱਚੋਂ। ਤੁਹਾਨੂੰ ਵਿਖਾਉਣੇ ਆ ਅੱਗੇ, ਪਰਡੀ ਤੇ ਮਿੱਟੀ ਸਿੱਟ ਗਈ, ਇਹ ਸਾਨੂੰ ਸਾਫ਼ ਕਰਨੀ ਪੈਣੀ ਆ। ਆਹ ਦੇਖੋ ਜੀ, ਪਰਡੀ ਤੇ ਮਿੱਟੀ ਸਿੱਟ ਗਏ, ਇਹ ਹੁਣ ਸਾਨੂੰ ਹੀ ਸਾਫ਼ ਕਰਨੀ ਪੈਣੀ ਆ। ਚਲੋ ਜੀ, ਆਹ ਖੜੀ ਆਪਣੀ ਰੇਹੜੀ, ਇਸ 'ਚੋਂ ਆਪਾਂ ਇੱਥੋਂ ਚੱਕਾਂਗੇ ਤੇ ਉੱਤੇ ਚੜਾਵਾਂਗੇ ਪਾਣੀ। ਚਲੋ ਦੋ ਕੈਨ ਰਹਿ ਗਏ, ਬਾਕੀ ਸਾਰਾ ਸਮਾਨ ਆਪਾਂ ਉੱਤੇ ਚੜਾ ਲਿਆ, ਬਾਲਟੀਆਂ, ਢੋਲੀਆਂ। ਉਹ ਵੇਖੋ, ਆਪਾਂ ਪਾਣੀ ਪਾਉਣਾ ਸ਼ੁਰੂ ਵੀ ਕਰ ਦਿੱਤਾ ਜੀ। ਆ ਬਹੁਤ ਸਾਰੇ ਬਰਤਨ ਪਏ ਇੱਥੇ। ਇਹ ਜਦੋਂ ਖਾਲੀ ਹੋ ਗਏ, ਉਦੋਂ ਆਪਾਂ ਨੂੰ ਫੇਰ ਇੱਕ ਗੇੜਾ ਲਾਉਣਾ ਪੈਣਾ ਜੀ। ਇੱਕ ਗੇੜੇ ਨਾਲ ਭਰਨੇ ਨਹੀਂ। ਉਹ ਰਿਹਾ ਖੜਾ ਟਰੈਕਟਰ। ਚਲੋ ਜੀ, ਖਾਲੀ ਬਰਤਨ ਆਪਾਂ ਰੇਹੜੀ 'ਚ ਧਰ ਲਿਆ। ਹੁਣ ਇੱਦੋਂ ਅੱਗੇ ਆਪਾਂ ਚੱਲਦੇ ਹਾਂ ਘਰ ਨੂੰ ਘਰ ਨੂੰ ਉੱਥੋਂ ਪਾਣੀ ਭਰ ਕੇ ਲਿਆਵਾਂਗੇ। ਆਪਾਂ ਪਾਣੀ ਭਰ ਲਿਆਂਦਾ ਘਰੋਂ, ਹੁਣ ਆਪਾਂ ਚੱਲਦੇ ਹਾਂ ਅੱਗੇ, ਮਿਲਦੇ ਹਾਂ ਤੁਹਾਡੇ ਨਾਲ। ਵੀਡੀਓ 'ਤੇ ਬਣੇ ਰਹੋ ਜੀ। ਪਾਣੀ ਡੁੱਲਦਾ ਬਹੁਤ ਆ ਬਾਲਟੀਆਂ ਕਰ ਬਾਲਟੀਆਂ ਨਾਲ। ਆ ਦੇਖੋ, ਇੱਥੇ ਵੀ ਆਪਣੀਆਂ ਛਾਂ 'ਚ ਇੱਕ ਸਬਜ਼ੀਆਂ ਲਾਈਆਂ ਹੋਈਆਂ ਜੀ। ਤੇ ਆਹ ਮੇਰਾ ਵੱਡਾ ਭਰਾ ਜੀ। ਚਲੋ ਇੱਥੋਂ ਆਪਾਂ ਹੁਣ ਤੁਰ ਪਏ, ਅੱਗੇ ਜਾ ਕੇ ਰੋਕ ਲਈ ਆਪਾਂ ਜੀ। ਇੱਥੋਂ ਤਾਂ ਚੜਾਉਣਾ ਆਪਾਂ ਪਾਣੀ ਹੁਣ।
ਪਾਣੀ ਤਾਂ ਚੜਾਉਣਾ ਵੀ ਬਹੁਤ ਔਖਾ ਅਤੇ ਘਰੋਂ ਲਿਆਉਣਾ ਵੀ ਬਹੁਤ ਔਖਾ, ਡੁੱਲਦਾ ਰਹਿੰਦਾ ਸਾਰੇ ਰਾਹ ਹੀ। ਚਲੋ ਜੀ, ਹੁਣ ਆਪਾਂ ਉੱਥੋਂ ਤੁਰ ਪਏ ਹਾਂ। ਚਲੋ ਹੁਣ ਆਪਾਂ ਚੱਲਦੇ ਹਾਂ ਘਰੇ। ਪਾਣੀ ਆਪਾਂ ਪਾਤਾ ਸਬਜ਼ੀਆਂ ਨੂੰ। ਆਪਣੇ ਟਰੈਕਟਰ ਦਾ ਨਾਮ ਆਇਸ਼ਰ ਆ ਜੀ। ਚਲੋ ਆਪਾਂ ਪਹੀ ਤੇ ਚੜ੍ਹਾ ਲਿਆ ਟਰੈਕਟਰ। ਹੁਣ ਇੱਦੋਂ ਅੱਗੇ ਮਿਲਦੇ ਹਾਂ ਤੁਹਾਡੇ ਨਾਲ ਘਰੇ। ਘਰੇ ਜਾ ਕੇ ਵੀ ਬਹੁਤ ਕੁਛ ਵਿਖਾਉਣਾ, ਉਹ ਆਪਣੇ ਘਰ ਹੀ। ਆਪਣੇ ਮੀਟਰਾਂ 'ਚ ਇੱਕ ਬੱ ਘੁੱਗੀ ਨੇ ਆਲ੍ਹਣਾ ਪਾਇਆ ਹੋਇਆ ਸੀ, ਉਸ 'ਚ ਹੁਣ ਆਪਾਂ ਬੱਚੇ ਵੱਡੇ ਹੋ ਗਏ ਅਤੇ ਉਹ ਬੱਚੇ ਲੈ ਕੇ ਘੁੱਗੀ ਉੱਠ ਗਈ, ਇਸ ਕਰਕੇ ਹੁਣ ਉਸ 'ਚੋਂ ਪਰਾਲੀ ਕੱਢ ਲਈ ਸੀ। ਇੱਥੇ ਆਪਾਂ ਗੱਡੀ ਕੱਢਦੇ ਹਾਂ, ਇੱਥੇ ਆਪਾਂ ਗੱਡੀ ਠੱਲਣੀ ਆ ਅਤੇ ਭਾਂਡੇ ਆਪਾਂ ਘਰੇ ਜਾ ਕੇ ਘਰੇ ਲੈ ਕੇ ਜਾਵਾਂਗੇ ਫਿਰ। ਚਲੋ ਸ਼ਾਮ ਦਾ ਟਾਈਮ, ਦੁਪਹਿਰ ਦਾ ਟਾਈਮ ਹੋ ਗਿਆ ਹੁਣ, ਸੋਰੀ, ਦੁਪਹਿਰ ਦਾ ਟਾਈਮ ਹੋ ਗਿਆ। ਹੁਣ ਆਪਾਂ ਪਸ਼ੂ ਨਹਾਉਣੇ ਆ ਜੀ। ਛੱਡਦੇ ਹਾਂ ਪਹਿਲਾਂ ਆਪਾਂ ਇੱਥੇ ਮੋਟਰ। ਚਲੋ ਮੋਟਰ ਛੱਡਤੀ। ਹੁਣ ਇੱਦੋਂ ਅੱਗੇ ਆਪਾਂ ਚੱਲਦੇ ਹਾਂ ਪਸ਼ੂਆਂ ਕੋਲੇ। ਤੁਹਾਨੂੰ ਦੱਸਿਆ ਹੀ ਸੀ ਆਪਣੇ ਕੋਲ ਚਾਰ ਪਸ਼ੂ ਆ। ਪਹਿਲਾਂ ਆਪਾਂ ਪਾਣੀ ਪਿਆਉਣਾ ਮੱਝ ਨੂੰ, ਬਾਅਦ 'ਚੋਂ ਮੱਝ ਨੂੰ ਨਵਾਵਾਂਗੇ, ਸਾਰੇ ਪਸ਼ੂਆਂ ਨੂੰ ਵਿਖਾਵਾਂਗੇ। ਮੱਝਾਂ ਗਰਮੀ ਕਰਕੇ ਪਾਣੀ ਬਹੁਤ ਪੀਂਦੀਆਂ ਜੀ। ਚਲੋ ਹੁਣ ਆਪਾਂ ਨਵਾਉਣੇ ਆ ਮੱਝ, ਉਦੋਂ ਬਾਅਦ 'ਚ ਨਵਾਵਾਂਗੇ ਝੋਟੀ। ਚਲੋ ਜੀ, ਆਹ ਆਪਣੀ ਝੋਟੀ ਆ, ਇਹਨੂੰ ਵੀ ਨਵਾ ਦਈਏ, ਉਦੋਂ ਬਾਅਦ 'ਚ ਨਵਾਉਣੇ ਆਪਾਂ ਗਾਂ। ਚਲੋ ਜੀ, ਆਪਾਂ ਹੁਣ ਨਵਾਉਣੇ ਆ ਗਾਂ। ਗਾਂ ਨੂੰ ਪਾਣੀ ਪੀ ਲੈਣ ਦਿਓ ਪਹਿਲਾਂ, ਉਦੋਂ ਬਾਅਦ 'ਚ ਨਵਾਉਣੇ ਆ। ਚਲੋ ਗਾਂ ਨੂੰ ਵੀ ਨਵਾਤਾ। ਹੁਣ ਇੱਦੋਂ ਅੱਗੇ ਆਪਾਂ ਧੋਣੇ ਆ ਫਰਸ਼। ਚਲੋ ਜੀ, ਹੁਣ ਆਪਾਂ ਧੋਣੇ ਆ ਪਸ਼ੂਆਂ ਵਾਲੀ ਫਰਸ਼। ਆਪਾਂ ਸਾਰੇ ਪਸ਼ੂ ਨਵਾਤੇ ਆ ਟੋਟਲ, ਕੱਟੀ ਵੀ ਨਵਾਤੀ, ਸਾਰੇ ਪਸ਼ੂ ਨਵਾਤੇ। ਚਲੋ ਇੱਦੋਂ ਅਗਾਂਹ ਮਿਲਦੇ ਆ ਤੁਹਾਡੇ ਨਾਲ ਫਿਰ। ਚਲੋ ਮਿਲਦੇ ਆ ਅਗਲੇ ਬਲੌਗ 'ਚ ਹੀ। ਧੰਨਵਾਦ ਸਾਡੀ ਵੀਡੀਓ ਨੂੰ ਵੇਖਣ ਲਈ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਧੰਨਵਾਦ ਜੀ। ਅੱਗੇ ਬਲੌਗ ਨਾਲ ਮਿਲਦੇ ਹਾਂ, ਸਾਡੇ ਨਾਲ ਬਣੇ ਰਹੋ। ਧੰਨਵਾਦ।